ਸੰਚਾਰ ਸਾਥੀ ਪੋਰਟਲ ਤੋਂ ਚੋਰੀ ਦੇ ਮੋਬਾਈਲ ਫੋਨ ਨੂੰ ਬਲੌਕ ਕਰਨ ਵਰਗੀ ਸਹੂਲਤ ਤੋਂ ਬਾਅਦ ਇਸ ਸਾਲ ਅਣਚਾਹੀਆਂ ਕਾਲਾਂ ਤੋਂ ਵੀ ਮੋਬਾਈਲ ਫੋਨ ਖਪਤਕਾਰਾਂ ਨੂੰ ਰਾਹਤ ਮਿਲ ਜਾਵੇਗੀ। ਕਾਲਰ ਨੇਮ ਪ੍ਰੈਜੈਂਟੇਸ਼ਨ ਯਾਨੀ ਨੰਬਰ ਦੇ ਨਾਲ ਕਾਲ ਕਰਨ ਵਾਲੇ ਦੇ ਨਾਂ ਦੇ ਡਿਸਪਲੇ ਦੀ ਸਹੂਲਤ ਵੀ ਟੈਲੀਕਾਮ ਕੰਪਨੀਆਂ ਇਸ ਸਾਲ ਸ਼ੁਰੂ ਕਰ ਦੇਣਗੀਆਂ। ਨਵੀਂ ਸਰਕਾਰ ਦੇ ਗਠਨ ਤੋਂ ਬਾਅਦ ਦੂਰ ਸੰਚਾਰ ਵਿਭਾਗ ਇਸ ਸੰਬੰਧ 'ਚ ਦੂਰ ਸੰਚਾਰ ਕੰਪਨੀਆਂ ਨੂੰ ਰਸਮੀ ਨਿਰਦੇਸ਼ ਜਾਰੀ ਕਰ ਦੇਵੇਗੀ। ਹਾਲਾਂਕਿ ਟੈਲੀਕਾਮ ਕੰਪਨੀਆਂ ਨੂੰ ਸਨੈਪ ਸਹੂਲਤ ਸੰਬੰਧੀ ਟ੍ਰਾਇਲ ਸ਼ੁਰੂ ਕਰਨ ਲਈ ਕਹਿ ਦਿੱਤਾ ਗਿਆ ਹੈ। ਇਸ ਸਹੂਲਤ ਨੂੰ ਦੇਸ਼ ਭਰ 'ਚ ਲਾਗੂ ਕਰਨ ਤੋਂ ਪਹਿਲਾਂ 3 ਮਹੀਨੇ ਤੱਕ ਕੁਝ ਖਾਸ ਇਲਾਕਿਆਂ 'ਚ ਕੰਪਨੀਆਂ ਟ੍ਰਾਇਲ ਕਰ ਸਕਦੀਆਂ ਨੇ। ਟੈਲੀਕਾਮ ਕੰਪਨੀਆਂ ਦਾ ਮੰਨਣਾ ਹੈ ਕਿ ਅਗਲੇ 6 ਤੋਂ 8 ਮਹੀਨਿਆਂ 'ਚ ਇਹ ਸਨੈਪ ਦੀ ਸਹੂਲਤ ਅਮਲ 'ਚ ਆ ਸਕਦੀ ਹੈ। ਪਿਛਲੇ ਕਈ ਸਾਲਾਂ ਤੋਂ ਫੋਨ ਖਪਤਕਾਰਾਂ ਨੂੰ ਕਾਲ ਦੌਰਾਨ ਨਾਂ ਦੀ ਸਹੂਲਤ ਦੇਣ ਦੀ ਕਵਾਇਦ ਚੱਲ ਰਹੀ ਹੈ, ਤਾਂ ਜੋ ਉਹ ਸਪੈਮ ਤੇ ਅਣਚਾਹੀਆਂ ਕਾਲਾਂ ਤੋਂ ਬਚ ਸਕਣ। ਹਾਲਾਂਕਿ ਟਰੂ ਕਾਲਰ ਵਰਗੇ ਐਪ ਨੰਬਰ ਦੇ ਨਾਲ ਨਾਲ ਨਾਂ ਦੇ ਡਿਸਪਲੇ ਦੀ ਸਹੂਲਤ ਦੇ ਰਹੀਆਂ ਨੇ, ਪਰ ਟੈਲੀਕਾਮ ਕੰਪਨੀਆਂ ਵੱਲੋਂ ਸਨੈਪ ਦੀ ਸਹੂਲਤ ਬਹਾਲ ਹੋਣ ਤੇ ਫੋਨ ਤੇ ਨੰਬਰ ਦੇ ਨਾਲ ਉਹੀ ਨਾਂ ਡਿਸਪਲੇ ਹੋਵੇਗਾ, ਜਿਸ ਨਾਂ ਤੋਂ ਉਸ ਨੰਬਰ ਦੇ ਸਿਮ ਲਈ ਹੋਵੇਗੀ ਜਾਂ KYC ਕੀਤਾ ਹੋਵੇਗਾ। ਥੋਕ ਕਨੈਕਸ਼ਨ ਲੈਣ ਤੋਂ ਉਸ ਕੰਪਨੀ ਜਾਂ ਸੰਸਥਾਵਾਂ ਦਾ ਨਾਂ ਡਿਸਪਲੇ ਹੋਵੇਗਾ। ਟੈਲੀਮਾਰਕੀਟਿੰਗ ਲਈ ਵੱਖਰੀ ਨੰਬਰ ਸੀਰੀਜ਼ ਦੀ ਵੀ ਤਜਵੀਜ਼ ਹੈ, ਤਾਂ ਜੋ ਗਾਹਕਾਂ ਨੂੰ ਪਤਾ ਲੱਗ ਜਾਵੇਗਾ ਕਿ ਇਹ ਟੈਲੀਮਾਰਕੀਟਿੰਗ ਦਾ ਨੰਬਰ ਹੈ। ਮੋਬਾਈਲ ਫੋਨ ਦੇ ਨਾਲ ਲੈਂਡਲਾਈਨ ਫੋਨ 'ਚ ਵੀ ਇਹ ਸਹੂਲਤ ਦਿੱਤੀ ਜਾਵੇਗੀ। ਸੂਤਰਾਂ ਮੁਤਾਬਕ ਇਹ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵਿਦੇਸ਼ ਤੋਂ ਆਉਣ ਵਾਲੇ ਕਾਲ 'ਚ ਵੀ ਕਾਲ ਕਰਨ ਵਾਲੇ ਦਾ ਨਾਂ ਦਾ ਪਤਾ ਲੱਗ ਜਾਵੇ।